ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਸਾਡਾ ਜੋਧਪੁਰ ਪਹਿਲਾ ਡੇ ਹੈ ਇੱਥੇ, ਕਿਉਂਕਿ ਕੱਲ੍ਹ ਇਹਨਾਂ ਦਾ ਬਰਥਡੇ ਹੈ ਇਹਦਾ ਤੇ ਅਭਿਜੋਤ ਦਾ। ਸੋ ਇਸ ਕਰਕੇ ਪਹਿਲਾਂ ਅੱਜ ਅਸੀਂ ਜਿਹੜਾ ਲੋਕਲ ਆ ਉਹ ਚੀਜ਼ਾਂ ਵਿਜ਼ਿਟ ਕਰਾਂਗੇ, ਐਕਸਪਲੋਰ ਕਰਾਂਗੇ ਕਿ ਬਹੁਤ ਸੋਹਣੇ ਸੋਹਣੇ ਲੇਕ ਵੀ ਹੈਗੀਆਂ ਇੱਥੇ। ਚਲੋ ਸਾਡੇ ਵਲੌਗ ਨਾਲ ਤੁਸੀਂ ਜੁੜੇ ਰਹੋ। ਉਧਰ ਮੰਮੀ ਵੀ ਰੈਡੀ ਹੋ ਕੇ ਬੈਠੇ ਨੇ। ਹੈਲੋ ਕਰ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦਿਓ। ਤੇ ਮੈਂ, ਏਕਮਜੋਤ ਔਰ ਤੇ ਸੁਖਵਿੰਦਰ ਰੈਡੀ ਹੋ ਗਏ ਆ। ਬਸ ਅਭਿਜੋਤ ਨਹਾਉਂਦਾ ਪਿਆ ਵਾ, ਉਹ ਨਹਾ ਲਿਆ ਤੇ ਫਿਰ ਅਸੀਂ ਜਾਵਾਂਗੇ ਉਧਰ ਦਰਬਾਰ ਸਾਹਿਬ ਤੇ। ਦੇਖੋ ਬਹੁਤ ਸੋਹਣੀ ਅੱਜ ਆ। ਸਾਰਿਆਂ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਵਧਾਈਆਂ।
ਉਧਰ ਦੇਖੋ ਅਸੀਂ ਨਾਲ ਨਾਲ ਆਪਣਾ ਉਹ ਵੀ ਲਾਈਵ ਵੀ ਦੇਖਦੇ ਪਏ ਆ, ਕਿਉਂਕਿ ਹਾਜ਼ਰੀ ਲਾਉਂਦੇ ਪਏ ਅਸੀਂ ਵੀ।
ਗੁਰਬਾਣੀ। ਤੇ ਉੱਥੇ ਹੁਣ ਅਸੀਂ ਚੱਲੇ ਆਂ, ਤੁਹਾਨੂੰ ਦਿਖਾਉਣੇ ਲੇਕ ਤੇ ਉਦੈਪੁਰ ਦੇ ਵਿੱਚ ਕੀ ਕੀ ਹੈ ਖਾਸ, ਇਹਦੇ ਬਾਰੇ ਅੱਜ ਵਲੌਗ ਹੋਊਗਾ। ਅੱਜ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ, ਜੁੜੇ ਰਹੋ।
ਗਾਇਸ, ਇੱਧਰ ਵੇਖੋ, ਮੰਮੀ ਪਾਪਾ ਦੇ ਹੇਅਰ ਸਟ੍ਰੇਟ ਕਰਨ ਦੇ। ਉਹ ਵੇਖੋ ਕਿਵੇਂ ਦਾ ਸਟ੍ਰੇਟ ਕਰਨ ਦੇ, ਪੂਰੇ ਉੱਤੇ ਨੂੰ ਵਾਲ ਕਰਤੇ।
ਜੈ ਜੀ ਬੀ ਬਣਾਉਣਗੇ, ਜੈ ਜੀ ਬੀ।
ਹਟੋ, ਮੈਂ ਹੱਥ ਨਾਲ ਹੀ ਕਰ ਦੇਣਾ। ਦੇਖੋ ਗਾਇਸ, ਮੈਂ ਹੱਥ ਨਾਲ ਕਰਕੇ ਦਿਖਾਉਂਗਾ, ਹਟੋ।
ਪਿਆਓ। ਚਲੋ ਦੇਖ ਲਓ ਬਈ, ਇੱਕ ਹੋਰ ਆ ਗਿਆ ਸਲੂਨ ਵਾਲਾ ਬੰਦਾ। ਇਹ ਹੀ ਪਾਰਟ ਟਾਈਮ ਰੱਖਿਆ ਵਾ। ਠੀਕ ਹੈ ਜੀ, ਚਲੋ।
ਲਓ ਜੀ, ਅਸੀਂ ਇੱਥੋਂ ਰੈਡੀ ਹੋ ਗਏ ਹਾਂ ਤੇ
ਏਕਮ ਦੀ ਤੁਸੀਂ ਪਹਿਲਾਂ ਵੇਖੀ ਨਹੀਂ ਡਰੈਸ ਦੂਸਰੀ ਪਈ, ਮੈਡਮ ਨੇ ਚੇਂਜ ਕਰ ਦਿੱਤੀ ਕਿਉਂਕਿ ਉਹ ਚੁੱਭਦੀ ਪਈ ਸੀ। ਚਲ ਵੀਰ ਜੀ ਵੀ ਆ ਗਏ ਲੈ।
ਚੁੱਪਦੀ ਨਹੀਂ ਸੀ।
ਆਇਆ ਗਾਇਸ ਉਦੈਪੁਰ ਦਾ ਦ੍ਰਿਸ਼ ਦੇਖੋ, ਬਾਜ਼ਾਰ ਦੇ ਵਿੱਚ ਸਾਨੂੰ ਰੂਮ ਮਿਲਿਆ।
ਆਇਆ ਆਇਆ।
ਆ ਲੈ ਕੇ ਜਿੱਥੋਂ
ਦੇਖੋ,
ਓਏ ਗੀਜ਼ਰ ਬੰਦ ਕੀਤੀ ਕਰੋ ਬੰਦ। ਲਓ ਜੀ, ਇਹ ਤਾਂ ਰੈਡੀ ਕੇ ਚਲੇ ਨੀਚੇ ਲਿਫਟ ਤੇ।
ਬਾਏ।
ਐ ਲੱਗਦਾ ਜਿੱਦਾਂ ਜੇਲ੍ਹ ਦੇ ਵਿੱਚ ਫੇਰ ਚਲੇ ਗਏ ਵਿਚਾਰੇ। ਤੋ ਓਕੇ, ਬਾਏ।
ਇਹਦੇ ਵਿੱਚ ਤਿੰਨ ਪਰਸਨ ਅਲਾਓ ਹੈ ਤੇ ਅਸੀਂ ਤਿੰਨ ਤਿੰਨ ਕਰਕੇ ਜਾ ਰਹੇ।
ਚਲੋ
ਦੇਖੋ ਗਾਇਸ, ਆਹ ਸਾਨੂੰ ਰੂਮ ਮਿਲਿਆ। ਆਹ ਅੱਗੇ ਪਟੇਲ ਸਰਕਲ ਆ ਤੇ ਮਾਰਕੀਟ ਦੇ ਬਿਲਕੁਲ ਨਾਲ ਹੀ।
ਦੂਰੋਂ ਦੂਰੋਂ ਵਿਊ ਚੈੱਕ ਕਰੋ।
ਆਹ ਦੇਖੋ, ਇੱਥੇ ਸਾਹਮਣੇ ਮਾਲ ਆ ਰਿਲਾਇੰਸ ਡਿਜੀਟਲ, ਤੇ ਆਹ ਦੇਖੋ ਪਹਾੜੀ ਏਰੀਆ ਸਾਹਮਣੇ। ਬਹੁਤ ਹੀ ਵਧੀਆ ਪਹਾੜਾਂ ਦੇ ਵਿੱਚ ਵਸਿਆ ਸ਼ਹਿਰ ਆ ਉਦੈਪੁਰ ਤੇ ਬੜਾ ਵਧੀਆ ਮੌਸਮ ਹੈ ਇੱਥੇ, ਪੇੜ ਪੌਦੇ, ਹਰਿਆਲੀ ਬਹੁਤ ਵਧੀਆ। ਤੁਸੀਂ ਇੱਥੇ ਆ ਕੇ ਆਪਣਾ 4 ਦਿਨ ਘੁੰਮ ਫਿਰ ਸਕਦੇ ਹੋ ਤੇ ਖਾਣ ਪੀਣ ਲਈ ਵਧੀਆ ਤੇ ਘੁੰਮਣ ਲਈ ਇੱਕ ਹਫ਼ਤਾ ਤੁਹਾਨੂੰ ਇੱਥੇ ਚਾਹੀਦਾ, ਜਿੰਨਾ ਇੱਥੇ ਘੁੰਮਣ ਲਈ ਜਗ੍ਹਾ ਨੇ। ਤੇ ਜ਼ਰੂਰ ਆਓ, ਰਾਜਸਥਾਨ 'ਚ ਸਭ ਤੋਂ ਬੈਸਟ ਏਰੀਆ ਘੁੰਮਣ।
ਸਾਡੇ ਗਾਰਡ ਸਾਹਿਬ ਆ ਗਏ ਨੇ ਸਾਨੂੰ ਬਾਹਰ ਕੱਢਣ ਵਾਸਤੇ।
ਲਓ ਜੀ, ਹੁਣ ਅਸੀਂ ਚੱਲੇ ਆਂ ਲੇਕ ਤੇ, ਤੁਹਾਨੂੰ ਦਿਖਾਉਣੇ ਲੇਕ ਦਾ ਨਜ਼ਾਰਾ।
ਇਹ ਆ ਜੀ ਆਪਣੇ ਉਦੈਪੁਰ ਦਾ ਸਾਈਕਲ ਸੰਜੇ ਭੰਡਾਰੀ ਚੌਂਕ ਆ।
ਸੰਜੇ ਭੰਡਾਰੀ।
ਤੇ ਇਹਨੂੰ ਸਰਕਲ ਵੀ ਕਹਿੰਦੇ, ਜਿੱਦਾਂ ਆਪਣੇ ਚੌਂਕ ਕਹਿੰਦੇ ਨਾ, ਇੱਥੇ ਕਹਿੰਦੇ ਸਰਕਲ, ਤੇ ਨਾਮ ਹੀ ਚੇਂਜ ਕੀਤਾ ਹੁੰਦਾ। ਤੇ ਆ ਭਾਈ ਸਾਹਿਬ ਕੁਝ ਕਹਿਣਾ ਚਾਹੁੰਦੇ। ਹਾਂਜੀ, ਬੋਲੋ ਜੀ।
ਇਹ ਗਾਈਜ਼ ਇੱਥੇ ਆ ਪੰਚੋਲਾ ਲੇਕ ਤੇ ਉੱਥੇ ਹੁਣ ਅਸੀਂ ਜਾ ਰਹੇ ਹਾਂ, ਉੱਥੇ ਹੀ ਅਸੀਂ ਖਾਵਾਂਗੇ ਕੁਛ। ਤੇ ਇੱਥੇ ਜਿੰਨੇ ਰੈਸਟੋਰੈਂਟ ਆ ਸਾਰੇ ਪੰਜਾਬੀ, ਗੁਜਰਾਤੀ ਤੇ ਰਾਜਸਥਾਨੀ, ਇਹ ਤਿੰਨ ਤਰ੍ਹਾਂ ਦੇ ਫੂਡ ਜ਼ਿਆਦਾ ਇੱਥੇ ਫੇਮਸ ਆ।
ਕਿਉਂਕਿ ਮੋਸਟਲੀ ਇਹ ਲੋਕ ਵਿਜ਼ਿਟ ਕਰਦੇ ਜ਼ਿਆਦਾਤਰ ਇੱਥੇ।
ਤੇ ਜਿਹੜੇ ਰੈਸਟੋਰੈਂਟ ਇਹ ਤਿੰਨ ਤਰ੍ਹਾਂ ਦੇ ਨਹੀਂ ਬਣਾਊ ਇੱਥੇ, ਉਹ ਸਕਸੈਸਫੁਲ ਨਹੀਂ। ਸਾਰੇ ਜਿੰਨੇ ਵੀ ਤੁਹਾਨੂੰ ਫੂਡ ਵਾਲੀ ਆਈਟਮਾਂ ਮਿਲਣਗੀਆਂ, ਸਾਰੇ ਤਿੰਨ ਤਰ੍ਹਾਂ ਦੇ ਫੂਡ ਮਿਲਣਗੇ। ਤੇ ਬਹੁਤ ਵਧੀਆ ਇੱਥੇ ਘੁੰਮਣ ਲਈ ਜਗ੍ਹਾ ਹੈ। ਪੰਚੋਲਾ ਲੇਕ, ਰੋਪਵੇ, ਮੰਦਿਰ ਬਹੁਤ ਵਧੀਆ ਨੇ ਇੱਥੇ, ਕਿਲੇ ਵਗੈਰਾ ਨੇ।
ਅਸੀਂ ਤੁਹਾਨੂੰ ਦਿਖਾਵਾਂਗੇ ਨਾਲ ਨਾਲ।
ਤੇ ਹੁਣ ਤੁਹਾਨੂੰ ਸਾਰਾ ਦਿਖਾਵਾਂਗੇ ਅਸੀਂ ਵੀ ਇੱਥੇ ਕਿਹੜੀ ਕਿਹੜੀ ਜਗ੍ਹਾ ਤੁਸੀਂ ਜਾ ਸਕਦੇ ਹੋ। ਜੁੜੇ ਰਹੋ ਸਾਡੇ ਨਾਲ।
ਲਓ ਜੀ, ਅੱਜ ਕਰਨ ਲੱਗੇ ਜੀ ਬ੍ਰੇਕਫਾਸਟ, ਕਰਨ ਲੱਗੇ ਜੋ ਠੀਕ ਆ। ਔਰ ਇੱਥੇ ਦਹੀਂ ਮਿਕਸ ਲਿਆ, ਪਨੀਰ ਲੈ ਲਿਆ। ਇੱਧਰ ਮੈਡਮ ਜੀ ਖਾਂਦੇ ਪੀਜ਼ਾ, ਨਾਲ ਨਾਲ ਵੀਡੀਓ ਚੱਲਦੀ ਪਈ ਸਾਡੀ ਇੱਧਰ। ਤੇ ਕਿੰਨਾ ਸੋਹਣਾ ਪੈਲੇਸ ਆ ਵੇਖੋ, ਬਹੁਤ ਮਤਲਬ ਪੁਰਾਣੀ ਪੁਰਾਣੀ ਚੀਜ਼ਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਹੋਈਆਂ ਇਹਨਾਂ ਨੇ। ਇਹ ਹੋਟਲ ਆ, ਨੀਚੇ ਦੁਕਾਨ ਵਗੈਰਾ ਹੈ।
ਬਹੁਤ ਵਧੀਆ ਜਗ੍ਹਾ ਉਦੈਪੁਰ। ਦੇਖੋ ਗਾਇਸ, ਪਾਣੀ ਦੇ ਵਿੱਚ ਵੀ ਇਹਦੇ ਕਿੱਡੇ ਪਿਆਰੇ ਪਿਆਰੇ ਬੂਟੀ ਜੀ ਹੈ, ਪੇੜ ਪੌਦੇ ਦੇਖੋ,
I think ਮੈਂ ਜੇ ਰੋਂਗ ਨਹੀਂ ਹੋਊਂਗੀ ਤੇ ਮੇਰੇ ਖਿਆਲ ਨਾਲ ਕਮਲ ਦੇ ਫੁੱਲ ਦਾ ਵਾ ਸ਼ਾਇਦ।
ਕਮਲ ਦਾ ਫੁੱਲ ਦੇਖੋ ਤੁਹਾਨੂੰ।
ਉਹ ਵੇਖੋ, ਉਹਦੇ ਵਿੱਚ ਨਿਕਲਦੇ ਫੁੱਲ ਵਾਲੀਆਂ। ਥੋੜਾ ਜ਼ੂਮ ਕਰਕੇ ਦਿਖਾਓ।
ਜੇ ਮੇਰੀ ਮੰਮੀ ਰੋਂਗ ਨਹੀਂ ਹੈ ਤੇ
ਹਾਂ ਵਾਲਾ
ਦੇਖੋ ਪਾਣੀ ਦੇ ਵਿੱਚ ਪੇੜ ਆ, ਬਹੁਤ ਪਿਆਰੇ ਲੱਗ ਰਹੇ। ਦੇਖੋ
ਦੇਖੋ ਗਾਇਸ, ਇਹ ਤਾਂ ਡੂੰਘਾ ਨਹੀਂ ਲੱਗਣ ਡਿਆ, ਪਰ ਲੱਗਣ ਤਾਂ ਡੂੰਘਾ ਵਾ।
ਬਹੁਤ ਇਹ ਦਲਦਲ ਟਾਈਪ ਦਾ ਵਾ ਪੂਰਾ ਪਾਣੀ।
ਬਹੁਤ ਵਧੀਆ ਲੋਕੇਸ਼ਨ ਹੈ ਗਾਇਸ, ਤੁਸੀਂ ਬੱਚਿਆਂ ਨੂੰ ਇੱਥੇ ਲਿਆ ਕੇ ਦਿਖਾ ਸਕਦੇ ਹੋ। ਬਹੁਤ ਪਹਾੜਾਂ ਦੇ ਵਿੱਚ ਵਸਿਆ ਸ਼ਹਿਰ ਹੈ, ਚਾਰੇ ਪਾਸੇ ਪਹਾੜ ਆ। ਬਹੁਤ ਵਧੀਆ ਜਗ੍ਹਾ ਹੈ ਬੱਚਿਆਂ ਦੇ ਘੁੰਮਣ ਲਈ। ਆਹ ਦੇਖੋ ਗਾਇਸ, ਮੰਦਿਰ ਦੇ ਵਿੱਚ ਪੇੜ ਆ ਬਾਂਸ ਦਾ, ਦੇਖੋ ਕਿੰਨੇ ਜ਼ਿਆਦਾ ਬਾਂਸ, ਬਹੁਤ ਪੁਰਾਣਾ ਪੇੜ ਹੋਏਗਾ ਇਹ। ਦੇਖੋ ਛੋਟੇ ਛੋਟੇ ਕਿੰਨੇ ਹੀ। ਲਾ ਗਾਇਸ ਦੇਖੋ ਇਹਨੇ ਹੋਟ ਲੈ ਕੇ ਤੇ ਕਿੰਨੀ ਪਿਆਰੀ ਇਹਦੇ ਕੱਪੜਿਆਂ ਦੇ ਨਾਲ ਮੈਚਿੰਗ ਦੇਖੋ ਕਰ ਗਈ, ਕਿੰਨੀ ਵਧੀਆ ਕੈਪ।
ਏਕਮ ਦਾ ਕੈਸ਼ਨ ਵੇਖੋ ਤੁਸੀਂ, ਫੁੱਲ ਮਸਤੀ ਚ ਆ। ਥੋੜਾ ਇੱਧਰ ਮੂੰਹ ਨੂੰ ਕਰ ਲਾ।
ਆਹ ਦੇਖੋ ਸਰਦਾਰ ਜੀ ਵੀ। ਆਹ ਪੇੜ ਤੋਂ ਨਾ, ਆਹ ਪਹਾੜ ਤੋਂ ਥੋੜਾ ਥੋੜਾ ਪਾਣੀ ਰਿਸਦਾ ਟਪਕ ਰਿਹਾ, ਤੁਹਾਨੂੰ ਦਿਖਾਉਣਾ ਅੱਗੇ ਜਾ ਕੇ।
ਚਲੋ।
ਆਹ ਦੇਖੋ ਗਾਇਜ਼, ਆਹ ਕੀ ਹੈ? ਦੇਖੋ, ਦੇਖੋ ਗਾਇਜ਼, ਕੈਮਲ ਰਾਈਡ। ਇਹ ਤੁਸੀਂ ਇੱਥੇ ਕਰ ਸਕਦੇ ਹੋ। ਪਰ ਪਰਸਨ 200, 200 ਪਰ ਪਰਸਨ ਦਾ ਇਹ ਲੈਂਦੇ। ਕੈਮਲ ਰਾਈਡ ਕਰ ਸਕਦੇ ਹੋ, ਬੋਟ ਕਰ ਸਕਦੇ ਹੋ ਤੇ ਰੋਪਵੇ ਹੈ, ਉਹ ਕਰ ਸਕਦੇ ਹੋ। ਬੱਚਿਆਂ ਦੇ ਲਈ ਤਾਂ ਕਾਫੀ ਇੱਥੇ ਚੀਜ਼ਾਂ ਨੇ। ਅਸੀਂ ਆ ਬਹੁਤ ਦੂਰ ਗਾਇਜ਼ ਗੱਡੀ ਖੜੀ ਕਰ ਆਏ ਹਾਂ ਤੇ ਹੁਣ ਦੇਖੋ ਕਿੰਨਾ ਤੁਰਨਾ ਪੈ ਰਿਹਾ। ਤੇ ਪਰ ਤੁਸੀਂ ਨਜ਼ਾਰਾ ਦੇਖੋ, ਹਰਿਆ ਭਰਿਆ, ਹਰੇ ਭਰੇ ਪਹਾੜਾਂ ਦੇ ਵਿੱਚ ਇੱਕ ਫੈਮਿਲੀ ਸਾਡੀ ਜਾ ਰਹੀ। ਤੇ ਤੁਸੀਂ ਵੀ ਆ ਸਕਦੇ ਹੋ ਆਪਣੀ ਫੈਮਿਲੀ ਨਾਲ, ਬਹੁਤ ਅੱਛੀ ਜਗ੍ਹਾ ਉਦੈਪੁਰ, ਸਾਡੀ ਤਾਂ ਫੇਵਰੇਟ ਜਗ੍ਹਾ ਬਣ ਗਈ। ਅਸੀਂ ਦੋ ਵਾਰੀ ਕਦੇ ਕਿਤੇ ਜਾਂਦੇ ਨਹੀਂ, ਦੂਜੀ ਵਾਰੀ ਉੱਥੇ ਹੀ ਜਾਂਦੇ ਜਿਹੜੀ ਬਹੁਤ ਹੀ ਵਧੀਆ ਜਗ੍ਹਾ ਹੋਵੇ। ਸਾਲ ਬਾਅਦ ਅਸੀਂ ਆਏ। ਤੇ ਇੱਥੇ ਗਾਇਜ਼ ਤੁਹਾਨੂੰ ਐਕਟਿਵਾ ਜਾਂ ਬਾਈਕ, ਇਲੈਕਟ੍ਰੋਨਿਕ ਸਕੂਟੀ ਲੈ ਸਕਦੇ ਹੋ ਤੁਸੀਂ ਇੱਥੇ ਲੋਕਲ, ਖੁਦ ਆਪ ਡਰਾਈਵ ਕਰਕੇ ਘੁੰਮੋ ਤੇ ਜਾਂ ਤੁਸੀਂ ਕੈਬ ਵੀ ਲੈ ਸਕਦੇ ਹੋ ਸੈਲਫ ਡਰਾਈਵ। ਲਓ ਗਾਇਜ਼, ਆਟੋ ਲੈ ਲਿਆ ਸੀ। ਲਓ ਗਾਇਜ਼, ਇੱਥੋਂ ਮਿਲਦੀ ਟਿਕਟ ਰੋਪਵੇ ਦੀ। ਦੇਖੋ, ਟਿਕਟ ਲੈ ਕੇ ਤੇ ਫਿਰ ਅੱਗੇ ਜਾਂਦੇ। ਲਓ ਗਾਇਜ਼, ਇੱਥੋਂ ਆਪਾਂ ਥੱਲੇ ਨੂੰ ਜਾ ਕੇ ਤੇ ਆ ਜਾ ਰਿਹਾ ਸਾਹਮਣੇ ਦੇਖੋ ਰੋਪਵੇ, ਇਹਦੇ ਵਿੱਚ ਆਪਾਂ ਜਾਵਾਂਗੇ ਤੇ ਆ ਜਾਓ ਤੁਹਾਨੂੰ ਦਿਖਾਉਣੇ ਆ ਨੀਚੇ ਜਾ ਕੇ। ਦੇਖੋ ਜਾ ਕਿੰਨਾ ਜ਼ਿਆਦਾ ਰਸ਼ ਹੈ ਇੱਥੇ। ਆਹ ਸਾਹਮਣੇ ਦੇਖੋ, ਇਹਦੇ ਨਾਲ ਜਾ ਰਹੇ ਰੋਪਵੇ। ਦੇਖੋ ਗਾਇਜ਼, ਆਹ ਰੋਪਵੇ ਦੀ ਮਸ਼ੀਨ ਚੱਲ ਰਹੀ, ਆਹ ਜਾ ਰਹੇ ਸਾਹਮਣੇ। ਇਹਦੇ ਤੇ ਤੁਹਾਨੂੰ ਦਿਖਾਉਣੇ ਆ, ਤੁਹਾਨੂੰ ਵਿੱਚ ਬੈਠ ਕੇ ਦਿਖਾਉਣੇ ਸਾਰਾ। ਆਹ ਉੱਪਰ ਨੰਬਰ ਹੈਗਾ ਜੀ, ਮੰਦਰ ਆ, ਉੱਥੇ ਜਾਂਦੇ ਆ ਲੋਕ। ਦੇਖੋ ਗਾਇਜ਼, ਕਿੰਨਾ ਹਰਿਆ ਭਰਿਆ ਉਦੈਪੁਰ।
ਲਓ ਜੀ, ਏਕਮਜੋਤ, ਅਭਿਜੋਤ ਔਰ ਸੁਖਵਿੰਦਰ ਲੱਗੇ ਆਪਣੇ ਕੈਬਨ ਚ ਵੜਨ। ਲਓ ਜੀ, ਬਹਿ ਗਏ। ਆ ਲਓ ਫੜੋ, ਸਾਨੂੰ ਵੀ ਦਿਖਾਓ। ਫੜੋ, ਫੜੋ, ਸਾਨੂੰ ਵੀ ਦਿਖਾਓ।
ਲਓ ਗਾਇਸ।
ਚਲੋ ਜੀ, ਥੰਮ ਦਿੰਦੇ ਹੋਏ ਆਪਾਂ ਹੁਣ ਸ਼ੀਸ਼ਾ ਠਾਹ ਕਰਾਂਗੇ। ਇਹ ਪਤਾ ਨਹੀਂ ਹੁੰਦਾ ਕਿ ਨਹੀਂ, ਲੱਗਦਾ ਨਹੀਂ ਹੁੰਦਾ ਹੋਏਗਾ।
ਤੋੜਨਾ ਹੀ।
ਤੁਸੀਂ ਇੱਧਰ ਆਓ ਫਿਰ, ਮੈਂ ਵੀਡੀਓ ਬਣਾਉਣੀ। ਤੁਸੀਂ ਨਜ਼ਾਰਾ।
ਕਿਵੇਂ ਵੀਰਾ?
ਠੀਕ ਹੈ, ਤੁਹਾਡੇ ਨਾਲ ਵੀਰਾਂ ਨੂੰ ਪਿਆਰ ਪਿਆਰ।
ਯਾਰ, ਬੈਲੈਂਸ ਬਣਾ ਕੇ ਰੱਖ, ਉਧਰ ਭਰ ਜਾਣਾ।
ਦੇਖੋ ਗਾਇਸ, ਰੋਪਵੇ ਉੱਪਰ ਨੂੰ ਜਾ ਰਿਹਾ। ਉੱਪਰ ਮੰਦਿਰ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਦੇਖੋ ਕਿੰਨਾ ਪਿਆਰਾ ਵਿਊ ਆ ਰਿਹਾ ਉੱਪਰੋਂ। ਇਹ ਕਾਫੀ ਜ਼ਿਆਦਾ ਹਾਈਟ ਹੈ। ਕਿੰਨੀ ਹਾਈਟ ਹੋਵੇਗੀ?
ਮੈਂ ਦੇਖਿਆ ਨਹੀਂ ਪਰ।
ਇਹ ਗਾਇਸ ਹੋਊ ਘੱਟ ਤੋਂ ਘੱਟ 5-6 ਹਜ਼ਾਰ ਫੁੱਟ ਦੀ ਉਚਾਈ ਹੋਵੇਗੀ।
ਇਹ ਭਾਈ ਇਧਰ। ਓਕੇ।
ਦੇਖੋ ਸਾਡੀ ਫੈਮਿਲੀ ਇੰਜੋਏ ਕਰ ਰਹੀ। ਕਿੱਦਾਂ ਲੱਗ ਰਿਹਾ ਹੈ?
ਬਹੁਤ ਮਜ਼ਾ ਆਉਣ ਡਿਆ। ਲਾਸਟ ਟਾਈਮ ਮੰਮੀ, ਐਕਚੁਅਲੀ ਅਸੀਂ ਪਹਿਲਾਂ ਵੀ ਰੋਪਵੇ ਕੀਤੀ, ਲਾਸਟ ਟਾਈਮ ਮੰਮੀ ਨੇ ਨਹੀਂ ਇਹਦੇ ਵਿੱਚ ਕੀਤਾ, ਤੋ ਸੋ ਇਸ ਕਰਕੇ ਅਸੀਂ ਮੰਮੀ ਨੂੰ ਵੀ ਦਿਖਾਉਂਦੇ। ਇੱਧਰ ਦੇਖੋ, ਮੰਮੀ ਨੇ ਵੀ ਪੂਰਾ ਇੰਜੋਏ ਕਰਾਉਂਦੇ ਪਏ, ਕਿਉਂਕਿ ਮੰਮੀ ਦਾ ਟੋਪੀ ਅਗਲ ਵੇਖੋ ਉਧਰ, ਅੰਗਰੇਜ਼ਨ ਮੈਡਮ।
ਟੋਪੀ ਲੈ ਕੇ।
ਉਹ ਵੇਖੋ ਗਾਇਸ, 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 ਇੱਧਰ।
ਵਾਓ।
ਗਾਇਸ ਦਿਖਾਓ, ਗੱਡੀ ਖੜੀ ਆ, ਉਹ ਵੇਖ ਕਿੰਨੀ ਨੀਚੇ।
ਵਾਓ। ਹਾਂਜੀ ਗਾਇਸ, ਬੋਲੋ।
ਥੱਲੇ ਬਹਿ ਜਾਓ, ਆ ਦੇਖੋ ਲਿਖਿਆ ਹੋਇਆ ਇੱਥੇ।
ਕਿਦਾ ਵਿਊ ਦਿਖਾਵਾਂਗੇ।
ਅਭੀ ਇੱਥੋਂ
ਗਾਇਸ, ਸਾਡੇ ਪਾਪਾ ਤੇ ਬੜੇ ਡਰਪੋਕ ਆ।
ਇਹ ਵੀ ਡਰਪੋਕ ਆ।
ਤੁਹਾਨੂੰ ਤਾਂ ਉਦੋਂ ਵੀ
ਇੱਧਰ ਦੇਖੋ ਇਹਨਾਂ ਦੀ। ਅਭਿਜੋਤ ਪੂਰਾ ਡਰਦਾ ਪਿਆ ਕਿ ਨੀਜ ਨੇ ਆਲਰੇਡੀ ਆਪਣੇ ਪਾਪਾ ਨੂੰ ਪੂਰਾ ਡਰਦਾ। ਹਾਂ, ਇਹ ਲਿਖਿਆ, ਇੰਸਟਰਕਸ਼ਨ ਦੱਸਦਾ ਪਿਆ ਵਾ।
ਗਾਇਜ਼, ਇਹਨਾਂ ਦੇਖੋ ਗਾਇਜ਼, ਫੁੱਲ ਬਹੁਤ ਸੋਹਣੇ ਇੱਥੇ ਲੱਗੇ। ਬਹੁਤ ਹੀ ਹਰਿਆ ਭਰਿਆ ਏਰੀਆ ਹੈ।
ਮੰਮੀ, ਮੈਂ ਕਹਿੰਦੇ ਸੀ ਕਿ ਇੱਥੇ ਕਰਦੇ।
ਵੇਖ ਲੈਂਦੇ।
ਮੰਮੀ, ਮਜ਼ਾ ਆਇਆ ਤੁਹਾਨੂੰ? ਮੈਨੂੰ ਨਹੀਂ ਆਇਆ।
ਲਓ ਗਾਇਜ਼, ਅਸੀਂ ਫਾਈਨਲੀ ਪਹੁੰਚ ਗਏ।
ਸਲਿੱਪ ਕਿੱਥੇ ਤੁਹਾਡੀ?
ਆ ਜਾਓ ਅੱਗੇ। ਲਓ ਗਾਇਜ਼, ਅਸੀਂ ਪਹੁੰਚ ਗਏ ਫਾਈਨਲੀ। ਅਸੀਂ ਉਹ ਤੋਂ ਆਏ ਹਾਂ, ਦੇਖੋ ਕਾਫੀ ਜ਼ਿਆਦਾ ਹਾਈਟ ਹੈ। ਉਹ ਤਾਂ ਨੀਚੇ ਤੋਂ ਬਹੁਤ ਵਧੀਆ ਸਿਸਟਮ ਆ ਗਵਰਨਮੈਂਟ ਦਾ। ਇੰਨੇ ਨਾਲ ਬੰਦਾ ਇਹਦੇ ਨਾਲ ਘੁੰਮ ਕੇ ਵਧੀਆ ਇੰਜੋਇਮੈਂਟ ਕਰ ਸਕਦਾ। ਦੇਖੋ ਗਾਇਜ਼, ਕਿੰਨਾ ਪਿਆਰਾ ਨਜ਼ਾਰਾ। ਉਹ ਦੇਖੋ ਸਾਹਮਣੇ ਬੱਦਲ ਬਿਲਕੁਲ ਟੱਚ ਕਰ ਰਹੇ ਪਹਾੜਾਂ ਨੂੰ। ਆ ਗਾਇਜ਼ ਵਿੱਚ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਹੋਟਲ ਬਣੇ ਆ, ਰੈਸਟੋਰੈਂਟ ਵਗੈਰਾ ਬਣੇ, ਇੰਜੋਇਮੈਂਟ ਕਰ ਸਕਦੇ ਇਹਦੇ ਵਿੱਚ ਵੀ। ਬੋਟ ਦੇ ਨਾਲ ਜਾਂਦੇ ਇਹਦੇ ਵਿੱਚ। ਇਹ ਵਿੱਚ ਕਈ ਬਣੇ ਆ, ਉਹ ਇੱਕ ਉਹ ਸਾਹਮਣੇ ਦਿਖ ਰਿਹਾ ਤੇ ਇੱਕ ਉਹ ਕਈ ਬਣੇ ਆ ਛੋਟੇ ਛੋਟੇ। ਇਹਦੇ ਵਿੱਚ ਲੋਕ ਪਾਰਟੀ ਕਰਦੇ।
ਤੁਹਾਰਾ ਅਭਿਜੋਤ ਦੇ ਪੁੱਠੇ ਕੰਮ, ਅਭਿਜੋਤ ਕੋ ਤਾਂ ਮਸਾਂ ਚੜ੍ਹਿਆ ਜਾਂਦਾ, ਭੈਣ ਜੀ ਪਹੁੰਚ ਗਈ।
ਦੇਖੋ ਗਾਇਜ਼, ਸ਼ਾਰਟਕਟ ਲੈ ਲਿਆ ਇਹਨਾਂ ਨੇ।
ਹਮੇ ਤਾਂ ਇਧਰੋਂ।
ਦੇਖੋ ਗਾਇਜ਼, ਇਧਰੋਂ ਵੀ ਕਿੰਨਾ ਪਿਆਰਾ ਏਰੀਆ ਲੱਗ ਰਿਹਾ। ਇੱਥੇ ਗਾਇਜ਼ ਮਾਤਾ ਕਰਨੀ ਦਾ ਮੰਦਿਰ ਆ ਉੱਪਰ। ਚਲੋ ਉੱਪਰ ਚੱਲਦੇ ਹਾਂ ਆਪਾਂ।
ਥੱਲੇ ਦੇਖੋ, ਥੱਲੇ, ਥੱਲੇ ਦੇਖੋ ਕਿੰਨਾ ਜ਼ਿਆਦਾ ਗੰਦ ਹੈ।
ਆਹ ਆ ਮਾਤਾ ਕਰਨੀ ਜੀ ਦਾ ਮੰਦਿਰ ਗਾਇਜ਼।
ਲੋ ਗਾਇਸ, ਫਾਈਨਲੀ ਅਸੀਂ ਮੰਦਿਰ ਤੇ ਪਹੁੰਚ ਗਏ ਹਾਂ ਮਾਤਾ ਕਰਨੀ ਜੀ ਦੇ। ਇਹ ਮਾਤਾ ਕਰਨੀ ਜੀ ਦਾ ਮੰਦਿਰ ਹੈ ਤੇ ਇੱਥੇ ਤੁਸੀਂ ਰੋਪਵੇ ਤੇ ਆ ਸਕਦੇ ਹੋ। ਦੇਖੋ, ਉੱਪਰੋਂ ਬਹੁਤ ਵਧੀਆ ਵਿਊ ਆਉਂਦਾ ਸਾਰਾ ਉਦੈਪੁਰ ਆਪਾਂ ਨੂੰ ਦਿਸਦਾ ਉੱਪਰ ਮੰਦਿਰ ਤੋਂ ਖੜ੍ਹ ਕੇ।
ਲਓ ਜੀ, ਇਹਨਾਂ ਦੀ ਹੁਣ ਮੈਂ ਪਿਕਚਰ ਖਿੱਚਾਂਗੀ ਸੋਹਣੀ ਸੋਹਣੀਆਂ, ਦੇਖੋ ਤੁਸੀਂ।
ਲੋ ਗਾਇਸ, ਆ ਗਏ ਅਸੀਂ ਫੇਰ ਉਸੇ ਜਗ੍ਹਾ ਤੇ ਜਿੱਥੋਂ ਇਹ ਆਪਰੇਟ ਹੁੰਦੀ ਹੈ ਸਾਰੀ ਮਸ਼ੀਨ। ਤੇ ਆਹ ਦੇਖੋ, ਕਾਫੀ ਵੱਡੀ ਮਸ਼ੀਨ ਹੈ ਰੋਪਵੇ। ਤੇ ਹੁਣ ਇੱਥੇ ਰੈਸਟੋਰੈਂਟ ਬਣਿਆ, ਤੁਸੀਂ ਖਾ ਪੀ ਸਕਦੇ ਹੋ ਤੇ ਇੱਥੇ 10 ਮਿੰਟ ਸਪੈਂਡ ਕਰ ਸਕਦੇ ਹੋ। ਬੱਚਿਆਂ ਲਈ ਆਹ ਚੀਜ਼ਾਂ ਦੇਖ ਲਓ ਬਣੀਆਂ। ਇੱਥੇ ਬੈਠ ਕੇ ਤੁਸੀਂ ਉਦੈਪੁਰ ਨੂੰ ਨਿਹਾਰ ਸਕਦੇ ਹੋ।
ਇੱਥੇ ਮੈਡਮ ਜੀ ਗੁੱਸੇ ਹੋ ਗਏ ਸਾਡੇ ਨਾਲ ਕਿਉਂਕਿ ਬੋਲਦੀ ਨਹੀਂ ਸਹੀ, ਇਸ ਕਰਕੇ ਹੁਣ ਇਹਨੇ ਫਿਰ ਵੀ ਸਾਨੂੰ ਲੈ ਕੇ ਦੇਣਾ ਪੈਂਦਾ। ਹੁਣ ਡੋਨਟ ਲੈਣ ਲੱਗੇ ਆ ਮੈਡਮ, ਉਹ ਲੱਗੇ ਪਲੇਟ 'ਚ ਪਾ ਕੇ ਗਰਮ ਕਰਕੇ ਦੇਣ, ਕਿਉਂਕਿ ਇਹਨੂੰ ਹੌਟ ਅੱਛਾ ਵਾਲਾ ਲੱਗਦਾ ਵਾ। ਕਿਉਂ ਮੈਡਮ?
और।
ਕੀ ਕਹਿੰਦੀ? ਹੱਥ ਆਉਣ ਡਿਆ ਵਿੱਚ। ਚਲੋ।
ਅੱਛਾ ਬੇੜੀ ਸਟੋਨ ਪੇਪਰ ਸੀਜ਼ਰ ਸ਼ੂਟ ਹੈ ਨਾ।
ਚੱਲ।
ਸਟੋਨ।
ਲੋ ਗਾਈਜ਼, ਹੁਣ ਅਸੀਂ ਵਾਪਸੀ ਕਰਨ ਲੱਗੇ ਇੱਥੋਂ।
ਸਾਡਾ ਡੱਬਾ ਜੇ ਆਇਆ ਨਹੀਂ ਆ।
ਤੇ ਹਜੇ ਆਇਆ ਨਹੀਂ ਸਾਡੇ ਡੱਬਾ,
ਹਾਂ ਹਾਂ, ਚਲੋ ਇੱਕ ਪਨ
ਆ ਰਿਹਾ ਰਸਤੇ। ਲੋ ਗਾਈਜ਼, ਸਾਡਾ ਡੱਬਾ ਆ ਚੱਲਿਆ। ਦੇਖੋ ਕਿੰਨਾ ਪਿਆਰਾ ਵਿਊ।
ਹਰੇ ਵਾਲੇ ਚ ਬਹਿਣਾ, ਹਰੇ ਵਾਲੇ ਚ।
ਸਾਡਾ ਡੱਬਾ ਆ ਚੱਲਿਆ ਤੇ ਹੁਣ ਅਸੀਂ ਵਾਪਸੀ ਕਰਨ ਜਾ ਰਹੇ ਹਾਂ ਇੱਥੋਂ।
Come on, come on, come on, you can do it, you can do it, you can do it.
ਲਓ ਜੀ, ਅੰਦਰ ਜਾਣ ਲੱਗੇ ਹਾਂ ਅਸੀਂ ਐਂਟਰੀ ਕਰਨ।
ਤੁਸੀਂ ਸਾਰੇ ਉੱਧਰ ਬੈਠੋ।
ਸਿਰ ਸੇ ਨਹੀਂ ਖਾਣੇ ਕਾ।
ਇਹ ਦੇਖ ਜਾਏਗਾ।
ਲਓ ਗਾਈਜ਼, ਅਸੀਂ ਵਾਪਸੀ ਹੁਣ ਕਰਨ ਜਾ ਰਹੇ ਹਾਂ। ਲਓ ਗਾਈਜ਼,
ਕਿੰਨੀ ਜ਼ਿਆਦਾ ਧੁੱਪ ਆਉਂਦੀ।
ਆਹ ਕਈ ਪੈਦਲ ਵੀ ਜਾ ਰਹੇ ਆ
ਨੀਚੇ ਜਾਣ ਚ ਬਹੁਤ ਮਜ਼ਾ ਆਉਂਦਾ। ਮੈਨੂੰ ਟਾਈਮਿੰਗ ਹੋ ਜਾਣਾ।
ਤੇ ਕਾਫੀ ਜ਼ਿਆਦਾ ਹਾਈਟ ਹੈ।
ਓਹੋ,
ਦੇਖੋ
ਕੀ ਕਹਿੰਦੇ ਆ?
ਟੈਨਿੰਗ ਹੋ ਜਾਣਾ ਇਹਨੂੰ। ਅੰਦਰ ਹੀ।
ਦੇਖੋ ਗਾਇਜ਼,
ਹਾਂ, ਤੁਰ ਕੇ ਵੀ ਜਾ ਸਕਦੇ।
ਉਦੈਪੁਰ ਦੇਖੋ ਸਾਹਮਣੇ।
ਗਾਇਸ, ਸਾਡੀ ਵਿੱਚ ਗਾਇਸ ਬਾਹਰ ਨਾ ਡਿੱਗ ਜੇ ਭੁੰਗ।
ਲਓ ਜੀ, ਦੇਖੋ ਤੇ ਰੱਬ ਬਿਲਕੁਲ ਨੇੜੇ, ਅਸੀਂ ਜਾ ਕੇ ਤੇ ਵਾਪਸ ਹੱਥ ਲਾ ਕੇ ਆ ਗਏ ਹਾਂ। ਦੇਖੋ ਗਾਇਜ਼,
ਹੇਮਕੁੰਟ ਹੋਰ ਉੱਤੇ ਆ।
ਬਿਲਕੁਲ ਪੋਲੂਸ਼ਨ ਨਹੀਂ ਹੈ, ਵਾਤਾਵਰਨ ਬਹੁਤ ਜ਼ਿਆਦਾ ਸਾਫ਼।
ਨੈਕਸਟ ਵੀਡੀਓ ਬਣਾਉਂਦੇ ਇੱਕ।
ਉਹ ਤਾਂ
ਸਟਾਰਟ।
ਲੈਂਦੇ ਕਰਨ ਨੂੰ ਕੋਈ
ਸਮਾਈਲ।
ਬੈਲੈਂਸ ਹਿਲਦਾ। ਮੈਂ ਤਾਂ ਤਾਂ ਹੀ ਤਾਂ ਆਉਣ ਡਿਆ ਸੀ, ਨਹੀਂ ਤਾਂ ਮੈਂ ਕੁੱਦ ਕੁੱਦ ਕੇ ਮੈਂ ਇੱਧਰ ਆਉਂਦੀ।
ਕੋਈ ਨਹੀਂ, ਆਰਾਮ ਨਾਲ ਵੀ।
ਪੈ ਜਾ ਪਾਗਲਾ। ਲਓ ਗਾਇਜ਼, ਅਸੀਂ ਉੱਪਰੋਂ ਰੋਪਵੇ ਕਰਕੇ ਤੇ ਨੀਚੇ ਆ ਗਏ ਹਾਂ। ਹੁਣ ਇੱਥੋਂ ਦੇਖਦੇ ਅਸੀਂ ਅਜੇ 9 9:30 ਵਜੇ ਤੱਕ ਇੱਥੇ ਉੱਪਰ ਰਹਿੰਦਾ। ਹੁਣ ਦੇਖਦੇ ਹਾਂ ਕਿੱਧਰ ਨੂੰ ਪਹਿਲਾਂ ਅਸੀਂ ਕੀ ਕਰਦੇ ਹਾਂ, ਬੋਟ ਵਗੈਰਾ ਜਾਂ ਜੋ ਵੀ ਕਰਾਂਗੇ ਤੁਹਾਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਆਹ ਕਰਾਂਗੇ I think. ਬਹੁਤ ਹੀ ਮਜ਼ੇਦਾਰ ਜਗ੍ਹਾ ਹੈਗਾ ਜੀ ਉਦੈਪੁਰ।
ਗਾਇਸ, ਇਹ ਫੇਮਸ ਆ ਨਾ, ਤਾਂ ਇੱਥੇ ਕਾਫੀ ਲੋਕ ਕੁਝ ਕੁਝ ਬਣਾ ਲੈਂਦੇ, ਕਦੀ ਕੁਝ ਕਰ ਲੈਂਦੇ ਆ।
ਇੱਥੇ ਕਈ ਲੋਕ ਆਉਂਦੇ ਹੀ ਰਹਿੰਦੇ, ਕਾਫੀ ਜ਼ਿਆਦਾ ਮਾਤਰਾ 'ਚ ਆਉਂਦੇ ਆ
ਤੇ ਗਾਇਸ,
ਤੇ ਤਾਂ ਹੀ ਇੱਥੇ ਭੀੜ ਹੀ ਰਹਿੰਦੀ ਜੋ ਮਰਜ਼ੀ ਹੋਵੇ।
ਇਸ ਵੇਲੇ।